ਜਸਵਿੰਦਰ ਸਿੰਘ ਪਈ ਮੇਰਾ ਨਾਮ ਕੀ ਗੱਲ ਹੈ ਗੱਲ ਮੇਰੀ ਵਾਈਫ ਤੋਂ ਹੋਈ ਸੀ ਇਹ ਮੁੰਡਾ ਟੌਰਚਰ ਕਰਦਾ ਮੇਰੀ ਵਾਈਫ ਨੂੰ ਤੇ ਆਪਾਂ ਇੱਕ ਵਾਰੀ ਉਹਦੇ ਘਰ ਜਾ ਕੇ ਸਮਝਾ ਕੇ ਵੀ ਆਏ ਹਾਂ ਤੇ ਪਿਓ ਨੂੰ ਕਿ ਆਪਣੇ ਮੁੰਡੇ ਨੂੰ ਡੱਕ ਲਓ ਤੇ ਬਾਕੀ ਜੋ ਵੀ ਅਸੀਂ ਆਪਣੀ ਨਾਲ ਦੀ ਨੂੰ ਮੈਂ ਵੀ ਡੱਕਿਆ ਸੀ ਇਧਰੋਂ ਫਿਰ ਆਪਾਂ ਦੂਜੇ ਘਰ ਚ ਲੱਗੇ ਕਿ ਕੱਲ ਨੂੰ ਫੇਰ ਝਗੜਾ ਹੋਣਾ ਵਾ ਇਹ ਕੰਮ ਨਾ ਹੋਵੇ ਪਰ ਉਹ ਮੁੰਡਾ ਫੇਰ ਆ ਕੇ ਵਾਈਫ ਨੂੰ ਟੌਰਚਰ ਕਰਦਾ ਉਧਰ ਦੂਜੇ ਘਰ ਵੀ ਜਾਂਦਾ ਸੀ ਉਧਰ ਜਾ ਕੇ ਟੌਰਚਰ ਕਰਦਾ ਸੀ ਇਸ ਕਰਕੇ ਫੇਰ ਅਸੀਂ ਇਹਨਾਂ ਨੂੰ ਬੜਾ ਸਮਝਾਇਆ ਸੀ ਰਿਪੋਰਟ ਵੀ ਦੇ ਗਏ 2 ਮਹੀਨੇ ਤੋਂ ਰਿਪੋਰਟ ਦਿੱਤੀ ਹੈ ਆਪਾਂ ਥਾਣੇ ਉਹਦੀ ਕੋਈ ਕਾਰਵਾਈ ਨਹੀਂ ਹੋਈ ਮੇਰੇ ਨਾਲ ਦੀ ਉਥੇ ਬਿਆਨ ਵੀ ਦੇ ਗਿਆ ਇਸ ਤਾਣੀ ਕੋੜਖਾ ਦਾ ਚੌਂਕੀ ਵਿੱਚ ਪਰ ਉਹਨਾਂ ਕੋਈ ਕਾਰਵਾਈ ਨਹੀਂ ਕੀਤੀ ਮੁੰਡੇ ਦੇ ਉਹਨਾਂ ਨੂੰ ਆਖਿਆ ਕਿ ਮੁੰਡਾ ਫੜੋ ਤੁਸੀਂ ਪਰ ਉਹਨਾਂ ਨੇ ਮੁੰਡਾ ਉਹ ਕਹਿੰਦੇ ਦਾ ਪਿਓ ਕਹਿੰਦਾ ਮੁੰਡਾ ਘਰ ਨਹੀਂ ਆ ਤੇ ਉਹਨਾਂ ਦੀ ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਨੇ ਜਾਂ ਕਿਸੇ ਨੂੰ ਚੁੱਕ ਕੇ ਲਿਆਉਣ ਦੇ ਭਰਾ ਨੂੰ ਚੁੱਕਣਾ ਉਹਦੇ ਪਿਓ ਨੂੰ ਚੁੱਕਣਾ ਇਹ ਤੇ ਉਹਨਾਂ ਦੀ ਜ਼ਿੰਮੇਵਾਰੀ ਨਾ ਪੇਸ਼ ਕਰਨ ਉਹ ਕਹਿੰਦੇ ਅਸੀਂ ਬੇਦਖਲ ਕੀਤਾ ਤੇ ਬੇਦਖਲ ਕੀਤਾ ਫਿਰ ਘਰੇ ਕੀ ਕਰਨ ਆਉਂਦਾ ਸੀ ਪਰਸੋਂ ਕੀ ਗੱਲ ਹੈ ਪਰਸੋਂ ਇਹੋ ਗੱਲ ਹੋਈ ਕਿ ਮੇਰਾ ਬ੍ਰਦਰ ਇੱਧਰ ਹੀ ਛੋਟੇ ਮੈਂ ਤਾਂ ਚਲੋ ਦੂਜੇ ਘਰ ਅਸੀਂ ਤੇ ਇਹਨਾਂ ਨੇ ਉਹ ਮੁੰਡਾ ਅੱਗੇ ਦੇ ਅੰਦਰ ਵੜਿਆ ਨਾ ਤਾਇਆ ਲ ਤੇ ਇਹਨਾਂ ਨੇ ਇਹੋ ਆਖਿਆ ਕਿ ਸਾਨੂੰ ਮੁੰਡਾ ਦਿਖਾ ਦਿਓ ਅਸੀਂ ਉਹਨੂੰ ਮਿਲਣਾ ਵਾ ਤੇ ਇਹਦਾ ਤਾਇਆ ਇਹਨਾਂ ਨਾਲ ਬਤਮੀਜੀ ਕਰਨ ਲੱਗਾ ਤੁਸੀਂ ਕੌਣ ਹੁੰਦੇ ਸਾਡੇ ਘਰ ਆ ਕੇ ਪੁੱਛਣ ਵਾਲੇ ਅਸੀਂ ਮੁੰਡਾ ਦਈਏ ਨਾ ਦਈਏ ਸਾਡੇ ਘਰ ਆਉਣ ਵਾਲੇ ਕਿਹੜੇ ਜੀ ਉਹਦੇ ਜਿਹੜਾ ਤਾਇਆ ਉਹਨੇ ਸ਼ਰਾਬ ਵੀ ਪੀਤੀ ਫਿਰ ਉਹਨਾਂ ਨਾਲ ਤੂੰ ਮੈਂ ਹੋਈ ਇਹਨਾਂ ਨਾਲ ਭਰਾ ਸਾਡੇ ਨੂੰ ਗਾਲਾਂ-ਗਾਲਾਂ ਕੱਢੀਆਂ ਤੇ ਫਿਰ ਅਸੀਂ ਚੁੱਪ ਕੇ ਮੈਨੂੰ ਫੋਨ ਕੀਤਾ ਇਹਨਾਂ ਨੇ ਅਸੀਂ ਵੀ ਆਏ ਇੱਥੇ ਮੌਜੂਦ ਤੇ ਇਹਨਾਂ ਨੇ ਫੋਨ ਕੀਤਾ ਫਿਰ ਅਸੀਂ ਆਖਿਆ ਚੁੱਪ ਕਰੋ ਕੋਈ ਗੱਲ ਨਹੀਂ ਤੁਸੀਂ ਨਹੀਂ ਮੁੰਡਾ ਦੇਣਾ ਫਿਰ ਅਸੀਂ ਚੌਂਕੀ ਚੱਲ ਗਏ ਉਥੇ ਜਾ ਕੇ ਅਸੀਂ ਉਹਨਾਂ ਨੂੰ ਕਹਿ ਗਏ ਕਿ ਭਾਈ ਸਾਡੀ 2 ਮਹੀਨੇ ਦਾ ਦਰਖਾਸਤ ਦਿੱਤੀ ਸੀ ਤੁਹਾਡੀ ਉਹ ਦਖਾਸਤ ਤੇ ਤੁਸੀਂ ਕੋਈ ਕਾਰਵਾਈ ਕਿਉਂ ਨਹੀਂ ਕੀਤੀ ਉਹ ਫੇਰ ਮੁੰਡੇ ਆਏ ਆ ਇਥੇ ਸ਼ਰੀਆਮ ਕੋ ਮਦਾ ਮੁੰਡਾ ਤੁਸੀਂ ਕਾਰਵਾਈ ਕਿਉਂ ਨਹੀਂ ਕੀਤੀ ਉਹ ਬੰਦੇ ਨੇ ਚੁੱਕਿਆ ਕਿਉਂ ਨਹੀਂ ਆ ਤੇ ਉਹ ਕਹਿੰਦੇ ਕੋਈ ਨਹੀਂ ਹੁਣ ਹੈ ਨਹੀਂ ਕੋਈ ਅਸੀਂ ਸਵੇਰੇ ਦੱਸਾਂਗੇ ਤੁਹਾਨੂੰ ਉਹਨਾਂ ਕੋਈ ਕਾਰਵਾਈ ਕੋਈ ਕੋਈ ਨਹੀਂ ਆਇਆ ਪੁਲਿਸ ਵਾਲਾ ਨਾ ਉਹਨਾਂ ਕੋਲ ਤੁਮੜ ਕਹੀਂ ਘਰੇ ਆਏ ਆ ਘਰੇ ਆਏ ਆ ਜਿਵੇਂ ਘਰੇ ਪਹੁੰਚੇ ਆ ਆਪਣਾ ਗੇਟ ਚ ਖਲੋਤੇ ਆ ਇਹਨੇ ਉਹ ਮੁੰਡੇ ਅਦਰੋਂ ਵੀ ਪੰਜੀ ਮੋਰਸਲ ਆ ਗਏ ਮੁੰਡੇ ਦਾਤਰ ਨਾਲ ਪੂਰਾ ਭਰਿਆ ਸੀ ਉਹਨਾਂ ਤੋੜਾ ਵੱਟੇ ਸਭ ਕੁਝ ਭਰਿਆ ਸੀ ਤੇ ਅਸੀਂ ਇਹ ਬੂਗਾ ਮਾੜਾ ਮੋਟਾ ਮਾਰ ਗਿਆ ਸੀ ਆਪਣੇ ਬੱਚੇ ਲੈ ਕੇ ਫੜਾਫੜ ਤੀਸਰੀ ਮੰਜ਼ਲੇ ਚ ਆ ਗਏ ਆਪਣਾ ਬਚਾਅ ਕੀਤਾ ਤੇ ਮੁੜ ਕੇ ਦਾਤਰ ਮਾਰਨ ਦੇ ਬੂਹਿਆਂ ਨੂੰ ਬੜੇ ਦਾਤਰ ਮਾਰੇ ਉਹਨਾਂ ਨੇ ਅਸੀਂ ਬਚਾਅ ਕਰਕੇ ਆਪਣਾ ਉੱਤੇ ਚੱਲ ਗਏ ਤੀਸਰੀ ਮੰਜ਼ਲ ਤੇ ਬੱਚੇ ਇਹ ਮੇਰੇ ਭਰਾ ਦੇ ਛੋਟੇ ਬੱਚੇ ਸੀ ਦੋ ਨਾਲ ਇਹਦੀ ਵਾਈਫ ਸੀ ਨਾਲ ਮੰਮੀ ਮੇਰੀ ਵੀ ਸੀ ਨੁਕਸਾਨ ਕੀ ਦਾ ਨੁਕਸਾਨ ਮੈਨਾ ਦੋ ਮੋਰਸਲ ਸੀ ਉਹਨਾਂ ਨੂੰ ਅੱਗ ਲਾ ਗਏ ਮਸ਼ੀਨ ਭੰਤੀ ਤੈਨੂੰ ਪਤਾ ਉੱਧਰ ਤੁਸੀਂ ਵੇਖਿਆ ਪੂਰਾ ਪੱਥਰ ਰੋੜਾ ਚਲਾਇਆ ਕੋਈ ਸਾਡਾ ਕੋਠੇ ਦੇ ਸ਼ੀਸ਼ਾ ਕੋਈ ਨਹੀਂ بچਿਆ ਪੂਨ ਨੁਕਸਾਨ ਕੀਤਾ ਕੋਈ ਪੁਲਿਸ ਨਹੀਂ ਆਈ ਇੰਨੇ ਫੋਨ ਕਿਤੇ ਪੁਲਿਸ ਜਦੋਂ ਆਈ ਜਦੋਂ ਸਭ ਕੁਝ ਖਤਮ ਹੋ ਗਿਆ ਕੰਮ ਇਹ 10 ਵੇ ਲੜਾਈ ਸਾਡੇ ਦਾ ਚੱਲੂ ਹੋਈ 11 11:30 ਤੱਕ 12 ਤੱਕ ਲੜਾਈ ਹੋਈ ਉਸ ਤੋਂ ਬਾਅਦ ਪੁਲਿਸ ਆਈ ਜਾ ਕੇ 1 ਵਜੇ ਕਿਸੇ ਨੇ 112 ਦਾ ਫੋਨ ਕੀਤਾ ਕਿਸੇ ਨੇ ਚੁੱਕਿਆ ਹੀ ਨਹੀਂ ਕੋਈ ਆਇਆ ਹੀ ਨਹੀਂ ਜਦੋਂ ਸਾਰਾ ਕੋ ਕੰਮ ਖਤਮ ਹੋ ਗਿਆ ਸਾਰੇ ਮੁੰਡੇ ਮੜੇ ਫਰਾਰ ਹੋ ਗਏ ਉੱਥੋਂ ਨਿਕਲ ਗਏ ਤੇ ਮੁੜ ਕੇ ਪੁਲਿਸ ਆ ਕੇ ਵੇਖਣ ਡੇ ਵੀ ਇਹ ਕੀ ਹੋਇਆ ਕੀ ਮੰਗਦੀ ਤੁਹਾਡੀ ਮੰਗ ਇਹਨਾਂ ਦੇ ਸ਼ੇਸ਼ ਹੋਣਾ ਚਾਹੀਦਾ ਬੰਦਿਆਂ ਤੇ ਜਿਹੜਾ ਮੇਲ ਸ਼ੰਕਰ ਆ ਫੱਤੇ ਦਾ ਮੁੰਡਾ ਜਿਹੜਾ ਇਹ ਤੇ ਕੇਸ ਹੋਣਾ ਚਾਹੀਦਾ ਇੰਨੇ ਮੁੰਡੇ ਬੁਲਾਏ ਨੇ ਦੂਸਰੀ ਵਾਰ ਹਲਾ ਕੀਤਾ ਵਾ ਪਹਿਲੀ ਵਾਰ ਹਾਂਜੀ ਬਾਖਤਰਾ ਸਾਨੂੰ ਬਹੁਤ ਖਤਰਾ ਵਾ ਜਿੰਨੇ ਮੁੰਡੇ ਆਏ ਕੱਲ ਨੂੰ ਸਾਡਾ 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 ਨੁਕਸਾਨ ਹੋ ਜਾਂਦਾ ਕੋਈ ਅਸੀਂ ਫੇਰ ਵੀ ਬਚ ਕੇ ਤੀਸਰੀ ਮੰਜ਼ਿਲ ਜਾ ਕੇ ਸਾਡੇ ਬੱਚਿਆਂ ਦਾ ਨੁਕਸਾਨ ਹੋ ਜਾਂਦਾ ਇਹਨੇ ਮੇਰੇ ਭਰਾ ਦੀ ਵਾਈਫ ਦਾ ਨੁਕਸਾਨ ਹੋ ਜਾਂਦਾ ਤੇ ਕਿੰਨੇ ਭਰਨਾ ਸੀ ਨਿਗੇ ਨਿਗੇ ਬੱਚੇ ਹੀ ਉਹ ਦੂਸਰ ਆਪਣੇ ਘਰ ਰਹੇ ਜੇ ਕਿਤੇ ਹੋ ਜਗਾ ਤੇ ਰਹੇ ਆਪਣੇ ਘਰ ਉਹਦਰ ਪੁਰਾਣੇ ਘਰ ਮੈਂ ਰਹਿ ਰਿਹਾ ਰਹਿਵਾ ਇਧਰ ਮੇਰਾ ਬ੍ਰਦਰ ਹੁਣ ਰਹਿੰਦਾ ਵਾ ਰਾ ਨਾਮ ਸਤਵਿੰਦਰ ਸਿੰਘ ਦਾ ਮੈਂ ਇੱਥੋਂ ਦਾ ਇਥੋਂ ਦਾ ਰਹਿਣ ਦਾ ਵਾਸੀ ਤੇ ਗੱਲ ਕੀ ਹੋਈ ਆ ਗੱਲ ਤੁਹਾਨੂੰ ਤਕਰੀਬਨ ਅੱਧੀ ਤੇ ਪਤਾ ਲੱਗ ਗਈ ਚੁੱਕੀ ਐ ਜੋ ਕੁਝ ਹੋਇਆ ਵੀ ਇਹ ਪਰੇਸ਼ਾਨ ਕਰਦਾ ਹੈਗਾ ਉਸ ਤੋਂ ਬਾਅਦ ਇਹ ਤਾਂ ਮੁੰਡਾ ਆਇਆ ਉਹਨੂੰ ਕਿਹਾ ਵਾ ਕਿ ਬਾਹਰ ਕੱਢੋ ਵੀ ਇਹ ਪੇਸ਼ ਨਹੀਂ ਹੋਣਿਆ ਅਸੀਂ ਨੂੰ ਚੌਂਕੀ ਲੈ ਕੇ ਜਾਣਾ ਉਹ ਕਹਿੰਦਾ ਨਹੀਂ ਬਾਹਰ ਕੱਢਣਾ ਉਤੋਂ ਮੁੰਡੇ ਦੇ ਤਾਈ ਨੇ ਸ਼ਰਾਬ ਪੀਤੀ ਸੀ ਤੇ ਉਹ ਕਹਿੰਦਾ ਅਸੀਂ ਨਹੀਂ ਬਾਹਰ ਕੱਢਣਾ ਕਰ ਲੋ ਜੋ ਕਰਨਾ ਤੇ ਤੂੰ ਤੂੰ ਮੈਂ ਮੈਂ ਹੋਈ ਉਹਨੇ ਗਲੀ ক্লোਜ ਕੀਤਾ ਬਹੁਤ ਜ਼ਿਆਦਾ ਉਹ ਮੈਨੂੰ ਵੀ ਗਾੜੀਆਂ ਗਲੀ ক্লোਜ ਕਰਕੇ ਇਹ ਕਹਿੰਦਾ ਤੂੰ ਸ਼ਰਾਬ ਪੀਤੀ ਮੈਂ ਸਿੰਘ ਸਜਿਆ ਵਾ ਤੇ ਮੈਨੂੰ ਇੰਨੀ ਗੱਲਾਂ ਉਹਨੇ ਕਹਿ ਦਿੱਤੀ ਕਿ ਤੂੰ ਸ਼ਰਾਬ ਪੀਤੀ ਆ ਤੂੰ ਨਹੀਂ ਪੀਤੀ ਮੈਂ ਮੈਨਾਂ ਸ਼ਰਾਬ ਵੀ ਕੇ ਗੱਲ ਨਹੀਂ ਕਰਨੀ ਸੋਫੀ ਗੱਲ ਕਰੇ ਇਹ ਤੱਕ ਤਾਂ ਗੱਲ ਹੋਈ ਆ ਫਿਰ ਕੀ ਹੋਇਆ ਵਾ ਫਿਰ ਅਸੀਂ ਚੌਂਕੀ ਚੱਲ ਗਏ ਆ ਚੌਂਕੀ ਜਾ ਕੇ ਦੱਸ ਕੇ ਆਏ ਆ ਵੀ ਜਿਹੜੀ ਰਿਪੋਰਟ ਤੁਹਾਨੂੰ ਦਿੱਤੀ ਉਹ ਤੇ ਕੋਈ ਕਾਰਵਾਈ ਨਹੀਂ ਹੋਈ ਸਾਡੇ ਤੇ ਫਿਰ ਹਮਲਾ ਕਰਨ ਦੀ ਕੋਸ਼ਿਸ਼ ਕਰਨੀ ਉਸ ਤੋਂ ਬਾਅਦ ਗਿਆ ਚੌਂਕੀ ਤੋਂ ਅਸੀਂ ਵਾਪਸ ਆਏ ਆਂ ਵਾਪਸ ਆਉਂਦੇ ਆ ਸਾਰੇ ਆਪਾਂ ਗੇਟ ਤੇ ਪਹੁੰਚੇ ਆਂ ਪੂਰਾ ਪਰਿਵਾਰ ਪਹੁੰਚੋਂ ਤੋਂ ਬਾਅਦ ਹੀ ਅਜੇ ਗੇਟ ਅਸੀਂ ਬੰਦ ਵੀ ਨਹੀਂ ਕੀਤਾ ਗੇਟ ਬੰਦ ਕਰਨ ਤੋਂ ਪਹਿਲਾਂ ਹੀ ਉਥੋਂ ਘਟੋ ਘੜ 40 50 ਮੇਰੇ ਖਿਆਲ ਨਾਲ 60 ਤੋਂ ਮੁੰਡੇ ਹੋਣੇ ਸਾਰੇ ਮੋਟਰਸਾਈਕਲ ਲੈ ਕੇ ਮਿੰਟੋਂ ਮਿੰਟ ਸਾਡੇ ਤੇ ਚੜਾਈ ਕਰ ਗਏ ਸਾਡੇ ਕੋਲ ਆਪਣਾ ਗੇਟ ਬੰਦ ਕਰਨ ਜੋਗੀ ਟਾਈਮ ਨਹੀਂ ਹੈਗਾ ਵੀ ਇੰਨਾ ਕੁ ਟਾਈਮ ਨਹੀਂ ਹੈਗਾ ਵੀ ਗੇਟ ਬੰਦ ਕਰ ਲਈਏ ਅਸੀਂ ਭੱਜ ਕੇ ਦਵਾ ਦਾ ਆਪਣੇ ਕੋਠੇ ਚੜੇ ਆਂ ਆਪਣੇ ਬੱਚੇ ਲੈ ਕੇ ਫੈਮਿਲੀ ਨੂੰ ਲੈ ਗਏ ਕਿ ਅਹੀਂ ਬੱਜ ਜੀ ਗੇੜ ਅਹੀਂ ਕੁੰਡਾ ਹੀ ਲੱਗਾ ਵਾ ਤੇ ਉਹਨਾਂ ਨੇ ਇੰਨੀ ਕੀ ਗਵਾਰਦਤ ਕੀਤੀ ਹੈ ਵੀ ਕੁੰਡਾ ਤੱਕ ਟੁੱਟ ਗਿਆ ਵਿੰਗਾ ਹੋ ਗਿਆ ਮੋਟਰਸਾਈਕਲ ਅੰਦਰ ਲੱਗੇ ਉਹਨਾਂ ਮੋਟਰਸਾਈਕਲ ਕੱਢ ਗਏ ਬੂਏ ਦੇ ਵਿੱਚ ਹੀ ਸਾੜ ਦਿੱਤੇ ਦੋ ਮੋਟਰਸਾਈਕਲ ਨਵੇਂ ਮੋਟਰਸਾਈਕਲ ਉਹ ਦੋਵੇਂ ਸਾੜਤੇ ਉਸ ਤੋਂ ਇਲਾਵਾ ਕੀ ਹੋਇਆ ਵਾ ਇਹਨਾਂ ਨੇ ਕੋਠਿਆਂ ਤੇ ਚੜ ਕੇ ਮੁੰਡਿਆਂ ਨੇ ਸਾਰਿਆਂ ਨੇ ਇਹਨਾਂ ਨੇ ਕੀ ਕੀਤਾ ਤੋੜੇ ਭਰ ਭਰ ਹਥਿਆਰ ਵੀ ਲਿਆਏ ਆ ਤੋੜੇ ਭਰ ਭਰ ਰੋੜੇ ਵੀ ਲਿਆਏ ਜਿਨ੍ਹਾਂ ਨੂੰ ਆਪਾਂ ਪੱਥਰ ਕਹ ਦਿੰਨੇ ਆ ਜਿਹੜੇ ਵੀ ਆਪਾਂ ਚਿਪਸ ਵਾਲੇ ਪੱਥਰ ਹੁੰਦੇ ਆ ਲੈਣਾ ਤੋਂ ਜਿਹੜੇ ਚੁੱਕੇ ਗਏ ਉਹਨਾਂ ਨੂੰ ਸਪੈਸ਼ਲ ਲੈ ਗਏ ਉਹ ਇੰਨਾ ਕਿ ਇਹਨਾਂ ਨੇ ਪੱਥਰ ਰੋੜਾ ਇੰਨਾ ਵਿੱਚ ਲਾਇਆ ਵਗੀ ਸਾਡੇ ਸਾਰੇ ਘਰ ਦਾ ਨੁਕਸਾਨ ਹੋ ਗਿਆ ਜਿਹੜੀ ਅੱਗ ਲਾਈ ਇਹ ਮੋਟਰਸਾਈਕਲਾਂ ਨੂੰ ਉਹਦੇ ਨਾਲ ਨੁਕਸਾਨ ਇੰਨਾ ਕੁ ਹੋਇਆ ਕਿ ਸਾਰਾ ਘਰ ਜਿਹੜਾ ਨਾ ਦੋ ਮੰਜ਼ਲ ਤੱਕ ਕਾਲਾ ਹੋ ਚੁੱਕਾ ਬਹੁਤ ਜ਼ਿਆਦਾ ਨੁਕਸਾਨ ਇਹ ਮਸਲਾ ਵੀ ਤੁਹਾਡਾ ਮੇਨ ਹੈ ਸ਼ੇਰ ਸ਼ਾਹ ਦਾ ਮਸਲਾ ਇਹ ਬਲੈਕਮੇਲਿੰਗ ਦਾ ਹੈ ਕਿਸ ਸਾਡੀ ਵੱਡੀ ਭਾਬੀ ਉਹਨੂੰ ਬਲੈਕਮੇਲ ਕਰਦਾ ਅਹੀਂ ਕਰਨੀ ਹੀ ਹੁੰਦੇ ਉਦੋਂ ਕਰਦਾ ਸੀ ਸਾਡੀ ਮੌਜੂਦਗੀ ਦੇ ਵਿੱਚ ਸਾਨੂੰ ਪਤਾ ਨਹੀਂ ਲੱਗਾ ਸਾਨੂੰ ਬਾਅਦ ਚ ਪਤਾ ਲੱਗਾ ਜਦੋਂ ਇਹ ਗੱਲ ਬਾਹਰ ਪਹੁੰਚ ਗਈ ਲੋਕਾਂ ਤੱਕ ਪਹੁੰਚ ਗਈ ਉਹਨਾਂ ਨੇ ਸਾਨੂੰ ਦੱਸਿਆ ਵੀ ਆਹ ਕੰਮ ਹੋਣ ਡਿਆ ਜੇ ਅੰਦਰ ਵੜ ਗਿਆ ਸੀ ਹਾਂਜੀ ਅੰਦਰ ਵੜਨ ਦਾ ਕਿ ਉਹਨਾਂ ਨੇ ਉਹ ਉਹੀ ਤੁਹਾਨੂੰ ਦੱਸਿਆ ਕਿ ਅੰਦਰ ਵੜ ਕੇ ਬਲੈਕਮੇਲਿੰਗ ਕਰਕੇ ਇੱਕ ਵਾਰੀ ਤੇ ਬਲੈਕਮੇਲ ਕੀਤਾ ਅੰਦਰ ਵੜ ਕੇ ਬੜਾ ਬੀ ਗੀਤਾ ਉਹ ਕਹਿੰਦੇ ਨਹੀਂ ਇਹ ਕੰਮ ਕਰ ਸਕਦਾ ਉਸ ਤੋਂ ਬਾਅਦ ਫੇਰ ਦੁਬਾਰਾ ਆਇਆ ਵਾ ਦੁਬਾਰਾ ਆਇਆ ਕਿ ਇਹਨੂੰ ਬਾਅਦ ਲੱਗੇ ਨੇ ਭਾਬੀ ਮੇਰੀ ਦੀ ਵੱਡੀ ਨੇ ਉਦੋਂ ਗੇਟ ਬੰਦ ਕਰ ਲਿਆ ਹੋਨੇ ਲੈ ਬਈ ਇੰਨੀਆਂ ਲੱਤਾਂ ਮਾਰੀਆਂ ਗੇੜ ਨੂੰ ਉਦੋਂ ਬਲੈਕਮੇਲਿੰਗ ਕਰਨ ਦੀ ਕੋਸ਼ਿਸ਼ ਕਰਨ ਦੇ ਵੀ ਉਹਨੂੰ ਅੰਦਰ ਆਉਂਦੇ ਤੇ ਅਸੀਂ ਫਿਰ ਸਾਰਾ ਪਰਿਵਾਰ ਘਰ ਨਹੀਂ ਹੀ ਹੈ ਜੀ ਕਿਉਂਕਿ ਕਮਾਂਗਾਰਾਂ ਵਾਲੇ ਬੰਦੇ ਆਂ ਤਾਂ ਕਮਾਂਗਾਰਾਂ ਤੇ ਰਹਿਣਾ ਇਹ ਚੀਜ਼ ਹੋਈ ਉਹਦੀ ਕੰਪਲੇਟ ਦਿੱਤੀ ਸੀ ਜੀ ਦੇ ਪੁਲਸ ਨੇ ਕੀ ਕਾਰਵਾਈ ਕੀਤੀ ਪੁਲਸ ਨੇ ਪੁਲਸ ਪ੍ਰਸ਼ਾਸਨ ਦੀ ਕੋਈ ਕਾਰਵਾਈ ਐਸੇ ਚੀਜ਼ ਤੋਂ ਅਸੀਂ ਨਰਾਸ਼ ਆ ਕਿ ਪੁਲਸ ਪ੍ਰਸ਼ਾਸਨ ਹਜੇ ਤੱਕ ਸੁੱਤਾ ਪਿਆ ਵਾ 1 ਰੁਪਏ ਦੀ ਕਾਰਵਾਈ ਤੱਕ ਨਹੀਂ ਹੋਈ ਜਿੱਦੋਂ ਅਸੀਂ ਬਹੁਤ ਜ਼ਿਆਦਾ ਨਰਾਸ਼ ਆ ਹਾਂਜੀ ਮੰਗ ਇਹ ਆ ਇੱਕ ਤੇ ਜਿਨ੍ਹਾਂ ਨੇ ਸਾਰਾ ਨੁਕਸਾਨ ਕੀਤਾ ਜਿਹੜੇ ਮੁੰਡੇ ਆਏ ਆ ਸਾਰਿਆਂ ਦੇ ਪਰਚੇ ਹੋਣੇ ਚਾਹੀਦੇ ਆ ਉਸ ਤੋਂ ਬਾਅਦ ਮੱਲੇ ਇੰਨਾ ਕਿ ਤਾਂ ਗਿਆ ਮੱਲੇ ਦੇ ਨਾਲ ਮਿਲ ਕੇ ਸਾਰੇ ਜਣੇ ਇਹ ਗੱਲ ਕਹਿ ਰਹੇ ਨੇ ਕਿ ਇਹ ਇੱਥੇ ਰਹਿਣੇ ਨਹੀਂ ਚਾਹੀਦੇ ਇਹ ਪ੍ਰਵਾਸੀ ਆ ਆਪਣੇ ਮੁਲਕ ਜਾਣ ਆਪਣੇ ਮੁਲਕ ਰਹਿਣ ਜੋ ਮਰਜੀ ਕਰਨ ਬਦਮਾਸ਼ੀਆਂ ਕਰੀ ਜਾਂ ਜੋ ਮਰਜੀ ਕਰਨ ਪੰਜਾਬ 'ਚ ਆ ਕੇ ਬਦਮਾਸ਼ੀ ਨਹੀਂ ਕਰ ਸਕਦੇ ਜੇ ਬਦਮਾਸ਼ੀ ਕਰਨਗੇ ਤੇ ਸਾਡੀ ਕਾਰਵਾਈ ਇਸ ਤਰ੍ਹਾਂ ਹੀ ਪਰਚਿਆਂ ਦੀ ਹੋਊਗੀ ਤੇ ਇਹਨਾਂ ਨੂੰ ਇੱਥੋਂ ਕੱਢਿਆ ਜਾਊਗਾ ਠੀਕ ਆ ਸਰ ਕੀ ਗੱਲ ਮਾਰਦਾ ਜਿਹੜਾ ਝਗੜਾ ਇਹ ਦੱਸਣਾ ਹੈ 28 ਤਰੀਕ ਨੂੰ ਕੇਂਦਰਾ ਕਲੋਨੀ ਦੇ ਵਿੱਚ ਦੋਹਾਂ ਤਰ੍ਹਾਂ ਦਾ ਉਸ ਵਿੱਚ ਝਗੜਾ ਆ ਉਸ ਸੰਬੰਧੀ ਐਫ ਆਰ ਨੰਬਰ 338 ਪੀ ਦਾ 25 ਦਰਜ ਕਰਕੇ ਤੇ ਜਿਹੜੇ ਮੇਨ ਦੋਸ਼ੀ ਉਹਦੇ ਚ ਫੜੇ ਗਏ ਆ ਦੂਸਰੇ ਪਾਸੋਂ ਵੀ ਜਿਹੜਾ ਕ੍ਰਾਸ ਕੇਸ ਦਰਜ ਹੋਇਆ ਉਹ ਵੀ ਆਪਾਂ ਬੰਦੇ ਜਿਹੜੇ ਆ ਕੱਬੂ ਤੇ ਆ ਇਹ ਦਸ ਗੱਸਰ ਕੋਈ ਝਗੜਾ ਵਗਿਆ ਕਿਦਾਂ ਵਾਇਰ ਉਹ ਲੱਗ ਨਹੀਂ ਕੋਈ ਨਾ ਆਪਸੀ ਪ੍ਰਾਣੀ ਕੋ ਰਜਿਸਟਰੀ ਚੱਲਦੀ ਸੀ ਲੇਡੀ ਵਗੈਰਾ ਤੋਂ ਲੈ ਕੇ ਉਸ ਬੰਦੀ ਸਾਰੀ ਇਨਵੈਸਟੀਗੇਸ਼ਨ ਕਰਦੇ ਤੇ ਮਰਦਾਰੇ ਸਾਡੇ ਹਾਂ ਦੋ ਮੋਟਰਸਾਈਕਲ ਹੈਗੇ ਉਹ ਜੇ ਮੇਨ ਦੋਸ਼ੀ ਆਪਾਂ ਫੜ ਲਿਆ ਬਾਕੀ ਵੈਸਟ ਕਰ ਉਹ ਹੀ ਜੇ